ਨਵੇਂ ਦਿਨ ਦੇ ਨਾਲ ਨਵੇਂ ਬਲੌਗ ਦਾ ਸਵਾਗਤ ਹੈ ਤੁਹਾਡੇ ਸਾਰਿਆਂ ਦੇ ਨਾਲ। ਸੋ ਅੱਜ ਦੇ ਬਲੌਗ ਵਿੱਚ ਬਹੁਤ ਹੀ ਜ਼ਿਆਦਾ ਡਿਫਰੈਂਟ ਡਿਫਰੈਂਟ ਚੀਜ਼ਾਂ ਹੋਣ ਵਾਲੀਆਂ। ਦੇਖ ਸਕਦੇ ਹੋ ਕਿ ਮੇਰੇ ਪਤੀ ਦੇਵ ਜੀ ਸ਼ਪਥ ਲੈ ਰਹੇ ਨੇ ਕਿ ਉਹ ਮੇਰੇ ਨਾਲ ਕਦੀ ਝਗੜਾ ਨਹੀਂ ਕਰਨਗੇ ਔਰ ਕਦੇ ਵੀ ਮੈਨੂੰ ਕੁਝ ਵੀ ਨਹੀਂ ਕਹਿਣਗੇ। ਸੋ ਮੇਰੀ ਇਹ ਵਾਲੀ ਗੱਲ ਨੂੰ ਸੀਰੀਅਸ ਲੈਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ, ਕਿਉਂਕਿ ਇਹ ਸ਼ਪਥ ਲਈ ਜਾ ਰਹੀ ਹੈ ਬਾਗਾ ਬਾਰਡਰ ਦੇ ਉੱਤੇ। ਸੋ ਜੀ ਬਾਗਾ ਬਾਰਡਰ ਦੀ ਪਰੇਡ ਦੇਖਣ ਤੋਂ ਬਾਅਦ ਔਰ ਸ਼ਪਥ ਲੈਣ ਤੋਂ ਬਾਅਦ ਅਸੀਂ ਚੱਲ ਪਏ ਸੀਗੇ ਤੇ ਰਸਤੇ ਦੇ ਵਿੱਚ ਸਾਨੂੰ ਮਿਲ ਗਈ ਗੋਰਿਆਂ ਦੀ ਗੱਡੀ। ਦੇਖੋ ਜੀ, ਗੋਰੇ ਪਤਾ ਨਹੀਂ ਕਿਹੜੀ ਕੰਟਰੀ ਤੋਂ ਆਏ ਹੋਏ ਸੀਗੇ, ਇਹ ਆਪਣੀ ਗੱਡੀ ਲੈ ਕੇ ਇੰਡੀਆ ਦੇ ਵਿੱਚ ਦੇਖੋ ਘੁੰਮ ਰਹੇ ਨੇ। ਤੇ ਇੱਕ ਸਾਡੇ ਪੰਜਾਬੀ ਨੇ ਜੋ ਕਿ ਤੀਹ ਤੀਹ ਚਾਲੀ ਚਾਲੀ ਲੱਖ ਰੁਪਈਆ ਲਾ ਕੇ ਇੰਗਲੈਂਡ, ਕੈਨੇਡਾ, ਅਮਰੀਕਾ, ਪਤਾ ਨਹੀਂ ਕਿੱਥੇ ਕਿੱਥੇ ਜਾ ਰਹੇ ਨੇ। ਤੇ ਦੇਖੋ ਅਸੀਂ ਇਹਨਾਂ ਦੀ ਵੀਡੀਓ ਬਣਾ ਲਈ ਹੈ। ਤੇ ਗੋਰੇ ਜਿਹੜੇ ਉੱਦਾਂ ਵੈਸੇ ਬੰਦੇ ਬਹੁਤ ਵਧੀਆ ਹੁੰਦੇ ਨੇ, ਕਿਉਂਕਿ ਇਹ ਬਹੁਤ ਪਿਆਰ ਨਾਲ ਬੁਲਾਉਂਦੇ ਆ ਸਾਰਿਆਂ ਨੂੰ। ਸੋ ਇਹਨਾਂ ਦੀ ਗੱਡੀ ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ, ਸੋ ਮੈਂ ਸੋਚਿਆ ਕਿਉਂ ਨਾ ਇਹਨੂੰ ਵੀ ਆਪਣੇ ਬਲੌਗ ਦੇ ਵਿੱਚ ਲੈ ਲਿਆ ਜਾਵੇ ਤੇ ਗੋਰਿਆਂ ਨੂੰ ਫੇਮਸ ਕਰ ਦਿੱਤਾ ਜਾਵੇ। ਸੋ ਨਾਲ ਹੀ ਨਾਲ ਇੱਕ ਗੱਡੀ ਦੇਖੋ ਹੋਰ ਜਾ ਰਹੀ ਸੀ ਗੋਰਿਆਂ ਦੀ, ਦੇਖੋ ਕਿਵੇਂ ਮੈਨੂੰ ਵਿੰਡੋ ਦੇ ਵਿੱਚੋਂ ਬਾਏ ਬਾਏ ਕਰ ਰਹੇ ਨੇ ਤੇ ਆਪਾਂ ਵੀ ਜਿਹੜੀ ਇਹਨਾਂ ਨੂੰ ਬਾਏ ਬਾਏ ਕਰ ਦਿੱਤੀ ਆ। ਗੱਡੀ ਬੜੀ ਵਧੀਆ ਇਹਨਾਂ ਨੇ ਵੀ ਬਣਾਈ ਹੋਈ ਹੈ, ਲੇਕਿਨ ਜਿਹੜੀ ਪਹਿਲੀ ਗੱਡੀ ਸੀ ਉਹ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਸੀ। ਸੋ ਚੱਲਦੇ ਹਾਂ ਹੁਣ ਮੇਨ ਵੀਡੀਓ ਬਣਾਉਣ ਦਾ ਮਕਸਦ ਕੀ ਸੀ। ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਕਿ ਹਵਾਈ ਅੱਡਾ।
ਹੇ ਐਵਰੀਵਨ, ਅੱਜ ਅਸੀਂ ਪਹੁੰਚ ਗਏ ਹਾਂ ਹਵਾਈ ਅੱਡੇ ਤੇ। ਇੱਥੇ ਤੁਹਾਨੂੰ ਮੈਂ ਦੱਸੂੰਗੀ ਟਿਕਟ ਕਿੰਨੀ ਟਿਕਟ ਹੈ, ਕਿੰਨੀ ਕੀ ਹਿਸਾਬ ਕਿਤਾਬ ਹੈ, ਸਾਰਾ ਕੁਝ ਤੁਹਾਨੂੰ ਦੱਸਾਂਗੀ।
ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਬਹੁਤ ਵੱਡੀ ਇੰਟਰੋਡਕਸ਼ਨ ਦੇਣ ਤੋਂ ਬਾਅਦ ਹੁਣ ਅਸੀਂ ਪ੍ਰਵੇਸ਼ ਕਰਦੇ ਹਾਂ ਹਵਾਈ ਅੱਡੇ ਦੇ ਅੰਦਰ। ਦੇਖੋ ਜੀ, ਇੱਕ ਸਾਈਡ ਤੇ ਲੱਗਿਆ ਹੋਇਆ ਹੈ ਗੇਮਿੰਗ ਜ਼ੋਨ, ਇਹਦੇ ਵਿੱਚ ਨਿਆਣੇ ਤੇ ਸਿਆਣੇ ਦੋਨੋਂ ਗੇਮਾਂ ਖੇਡ ਰਹੇ ਨੇ ਔਰ ਇੱਕ ਸਾਈਡ ਤੇ ਸਟਾਲ ਵਗੈਰਾ ਵੀ ਲੱਗੇ ਹੋਏ ਨੇ। ਔਰ ਹਵਾਈ ਅੱਡੇ ਦੀ ਲੁੱਕ ਤਾਂ ਦੇਖੋ ਤੇ ਤੁਸੀਂ, ਐਨੀ ਜ਼ਿਆਦਾ ਵਧੀਆ ਹੈ ਕਿ ਜਿਵੇਂ ਏਅਰਪੋਰਟ ਹੁੰਦੇ ਹੀ ਨੇ ਉਵੇਂ ਦਾ ਹੀ ਇਹਨਾਂ ਨੇ ਵੀ ਬਣਾਇਆ ਹੋਇਆ ਆ। ਸੋ ਇਹ ਜਿਹੜਾ ਜਹਾਜ਼ ਤੁਸੀਂ ਦੇਖ ਰਹੇ ਹੋ ਇਹ ਬਿਲਕੁਲ ਅਸਲੀ ਆ ਜੀ, ਇੱਕ ਸੌ ਇੱਕ ਪਰਸੈਂਟ ਅਸਲੀ ਜਹਾਜ਼ ਹੈ, ਜਿਹੜੇ ਸਾਡੇ ਵਾਂਗੂ ਨਹੀਂ ਹਜੇ ਤੱਕ ਬੈਠੇ ਉੱਡਣ ਵਾਲੇ ਜਹਾਜ਼ ਦੇ ਵਿੱਚ। ਸੋ ਇਸ ਕਰਕੇ ਆਪਾਂ ਇਹ ਵਾਲੇ ਜਹਾਜ਼ ਦੀ ਫੀਲਿੰਗ ਲੈ ਲੈਂਦੇ ਹਾਂ, ਉਦੋਂ ਤੱਕ ਅਸੀਂ ਇਸ ਜਹਾਜ਼ ਦਾ ਐਕਸਪੀਰੀਅੰਸ ਕਰ ਲੈਂਦੇ ਹਾਂ, ਤਾਂ ਜੋ ਹੌਲੀ ਹੌਲੀ ਸਾਨੂੰ ਉੱਡਣ ਵਾਲੇ ਜਹਾਜ਼ ਦਾ ਵੀ ਐਕਸਪੀਰੀਅੰਸ ਹੋ ਜਾਊਗਾ। ਤੇ ਲਓ ਜੀ, ਇੱਥੋਂ ਮਿਲਦੀ ਆ ਟਿਕਟ। ਟਿਕਟ ਦਾ ਪ੍ਰਾਈਸ ਤੁਹਾਨੂੰ ਮੈਂ ਦੱਸਦੀ ਹਾਂ ਵੀਡੀਓ ਦੇ ਬਾਅਦ ਵਿੱਚ। ਇੱਥੋਂ ਹੁੰਦੀ ਹੈ ਐਂਟਰਸ ਜਹਾਜ਼ ਦੇ ਵਿੱਚ ਜਾਣ ਦੇ ਲਈ। ਇਹ ਹੈ ਜੀ ਵੇਟਿੰਗ ਹਾਲ। ਇੱਥੇ ਜਦੋਂ ਆਪਾਂ ਟਿਕਟਾਂ ਲੈ ਲੈਂਦੇ ਹਾਂ ਤੇ ਰਸ਼ ਹੁੰਦਾ ਆ ਜਹਾਜ਼ ਦੇ ਵਿੱਚ, ਤੇ ਇੱਥੇ ਸਾਰਿਆਂ ਨੂੰ ਵੇਟਿੰਗ ਲਈ ਬਿਠਾਇਆ ਜਾਂਦਾ ਆ। ਆਪਣੀ ਆਪਣੀ ਮਰਜ਼ੀ ਹੁੰਦੀ ਹੈ, ਕੁਛ ਲੋਕ ਇੱਥੇ ਬੈਠ ਜਾਂਦੇ ਨੇ ਤੇ ਕੁਛ ਲੋਕ ਉੱਪਰ ਵੀ ਇਹਨਾਂ ਨੇ ਵੇ ਬੈਠਣ ਵਾਸਤੇ ਬਣਾਇਆ ਹੋਇਆ ਤੇ ਉੱਥੇ ਵੀ ਬੈਠ ਜਾਂਦੇ ਨੇ। ਸਾਨੂੰ ਵੀ ਬਹੁਤ ਜ਼ਿਆਦਾ ਚਾਅ ਚੜ੍ਹਿਆ ਹੋਇਆ ਸੀ ਇਸ ਹਵਾਈ ਅੱਡੇ 'ਤੇ ਆਉਣ ਦਾ ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇਹਦਾ ਟਿਕਟ ਦਾ ਪ੍ਰਾਈਸ ਕਿੰਨਾ ਆ। ਤੇ ਲੋ ਜੀ, ਟਿਕਟ ਦਾ ਪ੍ਰਾਈਸ ਦੇਖੋ ਪਰ ਪਰਸਨ ਦੋ ਸੌ ਰੁਪੀਸ ਆ। ਦੇਖੋ, ਜਿੱਦਾਂ ਅਸੀਂ ਚਾਰ ਜਣੇ ਸੀ ਤੇ ਅਸੀਂ ਚਾਰਾਂ ਦਾ ਸਾਡਾ ਅੱਠ ਸੌ ਰੁਪਈਆ ਲੱਗਾ। ਜੇ ਤਾਂ ਅਸੀਂ ਅੱਠ ਸੌ ਰੁਪਏ ਦੇ ਵਿੱਚ ਵਿੱਚ ਚੀਜ਼ਾਂ ਖਾਂਦੇ ਹਾਂ ਤਾਂ ਸਾਡੇ ਤੋਂ ਹੋਰ ਕੋਈ ਪੈਸਾ ਨਹੀਂ ਲਿਆ ਜਾਵੇਗਾ, ਲੇਕਿਨ ਜੇ ਅਸੀਂ ਅੱਠ ਸੌ ਤੋਂ ਉੱਪਰ ਕੁਛ ਵੀ ਖਾ ਲਿਆ ਤਾਂ ਸਾਨੂੰ ਪੈਸੇ ਉਹਦੇ ਹੋਰ ਦੇਣੇ ਪੈਣਗੇ। ਤੇ ਬਾਕੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਚੀਜ਼ਾਂ ਦਾ ਪ੍ਰਾਈਸ ਕੀ ਕੀ ਆ, ਲੇਕਿਨ ਸਾਨੂੰ ਫਿਲਹਾਲ ਹਜੇ ਇੱਥੇ ਵੇਟ ਕਰਨੀ ਪੈਣੀ ਕਿਉਂਕਿ ਅੰਦਰ ਬਹੁਤ ਰਸ਼ ਹੈ, ਕਿਉਂਕਿ ਸਾਨੂੰ ਇੱਥੇ ਸਿਕਿਉਰਿਟੀ ਗਾਰਡ ਭਾਜੀ ਨੇ ਦੱਸਿਆ ਹੋਇਆ ਹੈ ਕਿ ਅੰਦਰ ਹਜੇ ਰਸ਼ ਹੈ ਤੇ ਤੁਹਾਡਾ ਨੰਬਰ ਜਿਹੜਾ ਆ ਹਜੇ ਥੋੜ੍ਹੇ ਟਾਈਮ ਤੱਕ ਆਵੇਗਾ। ਤੇ ਲਓ ਜੀ, ਉੱਤੋਂ ਅਸੀਂ ਜਹਾਜ਼ ਨੂੰ ਦੂਰੋਂ ਦੂਰੋਂ ਤੱਕ ਰਹੇ ਹਾਂ। ਅੰਦਰ ਜਾਣ ਦਾ ਸੁਭਾਗਿਆ ਪਤਾ ਨਹੀਂ ਸਾਨੂੰ ਕਦੋਂ ਮਿਲੇਗਾ, ਲੇਕਿਨ ਹਜੇ ਸਾਨੂੰ ਵੇਟਿੰਗ ਜ਼ੋਨ ਦੇ ਵਿੱਚ ਹੀ ਬੈਠਣਾ ਪਏਗਾ। ਚੀਜ਼ਾਂ ਦਾ ਇੰਨਾ ਸਸਪੈਂਸ ਰੱਖ ਰੱਖ ਕੇ ਕਿ ਮੈਂ ਤੁਹਾਨੂੰ ਲੋਕੇਸ਼ਨ ਦੱਸਣਾ ਹੀ ਭੁੱਲ ਗਈ ਸੀ ਕਿ ਇਸ ਜਗ੍ਹਾ ਦੀ ਲੋਕੇਸ਼ਨ ਕਿੱਥੇ ਆ ਜੀ। ਲੋਕੇਸ਼ਨ ਹੈਗੀ ਹੈ ਅੰਮ੍ਰਿਤਸਰ ਤੋਂ ਦਸ ਕਿਲੋਮੀਟਰ ਪਿੱਛੇ। ਤੇ ਦੇਖੋ ਜੀ, ਵੈਸੇ ਬਹੁਤ ਵਧੀਆ ਬਣਾਇਆ ਹੋਇਆ ਹੈ ਇਹ ਹਵਾਈ ਅੱਡਾ। ਤੇ ਅਸੀਂ ਬਸ ਵੇਟ ਕਰ ਕਰਕੇ ਥੱਕ ਗਏ ਹਾਂ, ਸਾਡੀਆਂ ਅੱਖਾਂ 'ਚੋਂ ਖੂਨ ਦੇ ਆਂਸੂ ਆਉਣ ਲੱਗ ਗਏ ਆ।
Control. Control.
ਕਈ ਕੁੜੀਆਂ ਨੂੰ ਮੇਰੇ ਵਾਂਗੂ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਆ ਵਾਸ਼ਰੂਮ 'ਚ ਜਾ ਕੇ ਵੀਡੀਓ ਬਣਾਉਣ ਦਾ, ਫੋਟੋਜ਼ ਖਿੱਚਣੇ ਦਾ, ਤੇ ਮੈਂ ਵੀ ਬਸ ਆਪਣਾ ਉਹ ਸ਼ੌਂਕ ਹੀ ਪੂਰਾ ਕਰ ਰਹੀ। ਇੱਕ ਮਾਡਲ ਲੱਗੀ ਹੋਈ ਹੈ, ਪਤਾ ਨਹੀਂ ਕਿਹੜੀ ਐਕਟਰ ਨਹੀਂ ਹੈ, ਕਿਹੜੀ ਐਕਟਰਸ ਹੈਗੀ ਆ। ਤੇ ਚਲੋ, ਬਹੁਤ ਹੋ ਗਈਆਂ ਹੁਣ ਗੱਲਾਂ ਆਲਤੂ ਫਾਲਤੂ ਦੀਆਂ। ਤੇ ਹੁਣ ਸਾਡਾ ਫਾਈਨਲੀ ਨੰਬਰ ਆ ਹੀ ਗਿਆ ਏ ਹਵਾਈ ਅੱਡੇ ਦੇ ਅੰਦਰ ਐਂਟਰ ਹੋਣ ਦਾ, ਇਸ ਜਹਾਜ਼ ਦੇ ਦਰਸ਼ਨ ਕਰਨ ਦਾ। ਫੀਲਿੰਗ ਤਾਂ ਇੱਦਾਂ ਆ ਰਹੀ ਹੈ ਕਿ ਜਿੱਦਾਂ ਕਿ ਮੈਂ ਬਸ ਹੁਣੇ ਹੁਣੇ ਹੀ ਕੈਨੇਡਾ, ਆਸਟ੍ਰੇਲੀਆ ਜਾ ਰਹੀ ਹਾਂ, ਲੇਕਿਨ ਇਹ ਬਿਲਕੁਲ ਝੂਠ ਹੈ, ਇੱਦਾਂ ਦਾ ਕੁਛ ਨਹੀਂ ਹੋਣ ਵਾਲਾ। ਇਹ ਤਾਂ ਸਿਰਫ ਰੋਟੀ ਖਾਓ ਤੇ ਆਪਣੇ ਘਰ ਨੂੰ ਵਾਪਸ ਜਾਓ। ਇਹ ਜਹਾਜ਼ ਇੱਥੋਂ ਤੱਕ ਹੀ ਸ਼ੁਰੂ ਹੋਏਗਾ ਔਰ ਇੱਥੇ ਆ ਕੇ ਹੀ ਖਤਮ ਹੋ ਜਾਏਗਾ। ਮੈਂ ਆਪਣੇ ਸ਼ੁਭ ਕਦਮ ਰੱਖ ਦਿੱਤੇ ਹੈ ਇਸ ਜਹਾਜ਼ ਦੇ ਅੰਦਰ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਦਰਸ਼ਨ ਕਰੋ ਇੱਥੇ ਜਹਾਜ਼ ਦੇ ਅੰਦਰ ਬੈਠੇ ਯਾਤਰੀਆਂ ਦਾ। ਵੈਸੇ ਤਾਂ ਦੇਖੋ ਜੀ, ਆਪਾਂ ਨੂੰ ਇਹ ਆ ਕਿ ਦੇਖਦੇ ਆ ਕਿ ਏਅਰ ਹੋਸਟੇਜ਼ਸ ਹੁੰਦੇ ਆ, ਤੇ ਲੇਕਿਨ ਇਹ ਰੈਸਟੋਰੈਂਟ ਹੈ ਜੀ, ਇੱਥੇ ਖਾਣ ਪੀਣ ਦਾ ਸਮਾਨ ਆ। ਸੋ ਇੱਥੇ ਇਹਨਾਂ ਨੇ ਡਰੈਸਅਪ ਪੂਰਾ ਉੱਦਾਂ ਦਾ ਹੀ ਕੀਤਾ ਹੋਇਆ ਜਿੱਦਾਂ ਅਸੀਂ ਦੇਖਦੇ ਹਾਂ ਜਹਾਜ਼ ਦੇ ਵਿੱਚ ਜਿਵੇਂ ਏਅਰ ਹੋਸਟੇਸ ਬਣੇ ਹੁੰਦੇ ਆ। ਤੇ ਲਓ, ਸਾਡਾ ਜਿਹੜਾ ਮੇਨ ਮੁੱਦਾ ਸੀਗਾ ਹਵਾਈ ਅੱਡੇ ਦੇ ਅੰਦਰ ਐਂਟਰ ਹੋਣ ਦਾ, ਚੀਜ਼ਾਂ ਦਾ ਜੀ। ਸਭ ਤੋਂ ਪਹਿਲਾਂ ਸੀ ਜੀ, ਦੇਖ ਸਕਦੇ ਹੋ, ਪੀਣ ਵਾਲੇ ਪਦਾਰਥ। ਪੀਣ ਵਾਲੇ ਪਦਾਰਥ ਦੇ ਵਿੱਚ, ਖਾਣ ਵਾਲੇ ਪਦਾਰਥ ਦੇ ਵਿੱਚ ਦੇਖੋ ਕਿੰਨੀਆਂ ਕਿੰਨੀਆਂ ਚੀਜ਼ਾਂ ਨੇ। ਸਲਾਦ ਹੋ ਗਿਆ, ਦਾਲਾਂ ਹੋ ਗਈਆਂ, ਚਾਈਨੀਜ਼, ਕੰਟੀਨੈਂਟਲ ਸਭ ਕੁਛ ਹੈ ਵੈਸੇ ਤਾਂ ਇੱਥੇ। ਲੇਕਿਨ ਆਹ ਦੇਖੋ, ਮੈਂ ਤੁਹਾਨੂੰ ਇੱਕ ਦਿਖਾ ਦਿੰਦੀ ਹਾਂ ਪਨੀਰ, ਪਾਲਕ ਪਨੀਰ ਦਾ ਪ੍ਰਾਈਸ ਤਿੰਨ ਸੌ ਪਝੱਤਰ ਰੁਪਏ, ਕੜ੍ਹੀ ਪਕੌੜਾ ਦੋ ਸੌ ਨੱਬੇ, ਚੀਜ਼ਾਂ ਦੇ ਰੇਟ ਥੋੜ੍ਹੇ ਜਿਹੇ ਇੱਥੇ ਹਾਈ ਆ ਅਤੇ ਮੈਨੂੰ ਲੱਗਦਾ ਜਿਹੜਾ ਸਾਡਾ ਅੱਠ ਸੌ ਰੁਪਈਆ ਉਹ ਤਾਂ ਅਸੀਂ ਦਾਲ ਮੱਖਣੀ 'ਤੇ ਹੀ ਸਾਰਾ ਇੱਦਾਂ ਹੀ ਕਰ ਦੇਣਾ, ਸਾਨੂੰ ਪੈਸੇ ਹੋਰ ਦੇਣੇ ਪੈਣਗੇ। ਚਲੋ ਕੋਈ ਨਹੀਂ, ਦੇਖਦੇ ਹਾਂ। ਆਹ ਦੇਖੋ ਜੀ, ਚੀਜ਼ਾਂ ਦੇ ਰੇਟ ਬਹੁਤ ਜ਼ਿਆਦਾ ਹਾਈ ਲੱਗੇ ਨੇ ਮੈਨੂੰ ਥੋੜ੍ਹੇ ਜਿਹੇ ਅਤੇ ਪਰ ਕੀ ਕਰੀਏ, ਸਾਡਾ ਵੀ ਸ਼ੌਂਕ ਸੀ ਹਵਾਈ ਅੱਡੇ ਦੇ ਅੰਦਰ ਆਉਣ ਦਾ। ਹੁਣ ਭਰੋ ਬਿੱਲ, ਵੱਡੇ ਵੱਡੇ ਭਰਨੇ ਹੀ ਪੈਣੇ ਨੇ।
ਚੀਨ ਟਪਾਕ ਡਮ ਡਮ।
ਇੱਕ ਇੱਥੇ ਪਾਈਨਐਪਲ ਫਰਾਈਡ ਰਾਈਸ ਦੋ ਸੌ ਪੈਂਹਠ ਰੁਪਏ ਦੇ, ਓ ਮਾਈ ਗੋਡ, ਇਹ ਤਾਂ ਬਹੁਤ ਜ਼ਿਆਦਾ ਮਹਿੰਗੇ ਲੱਗੇ ਨੇ। ਅਸੀਂ ਕਿਹੜਾ ਖਾਣੇ ਆ, ਅਸੀਂ ਤਾਂ ਸਿਰਫ ਤੁਹਾਨੂੰ ਦਿਖਾਉਣਾ ਹੀ ਸੀ।
नहीं ये लोग कहाँ से आते हैं?
ਸੋ ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਿਆ ਹੋਵੇਗਾ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰਿਓ ਐਂਡ ਸ਼ੇਅਰ ਕਰ ਦਿਆ ਕਰਿਓ। ਬਾਕੀ ਟੇਸਟ ਇੱਥੇ ਦਾ ਬਹੁਤ ਜ਼ਿਆਦਾ ਵਧੀਆ ਵਾ, ਤੁਸੀਂ ਵੀ ਐਕਸਪੀਰੀਅੰਸ ਕਰੋ ਇਸ ਹਵਾਈ ਅੱਡੇ। ਅਸੀਂ ਤਾਂ ਐਕਸਪੀਰੀਅੰਸ ਕਰ ਲਿਆ ਤੇ ਸਾਡਾ ਬਿੱਲ ਬਣ ਗਿਆ ਸੋਲਾਂ ਸੌ ਰੁਪਏ ਦਾ। ਤੇ ਵੀਡੀਓ ਨੂੰ ਦੇਖਣ ਲਈ ਧੰਨਵਾਦ।